BHAI DUPINDERJIT SINGH ji, ਉਹ ਆਪ ਜੀ ਸੰਗਤਾਂ ਨਾਲ ਵਿਚਾਰ ਸਾਂਝੇ ਕਰਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਸਜ ਬੈਠੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸੁਰਿੰਦਰ ਸਿੰਘ ਜੀ ਸੋਢੀ ਕੌਣ ਸਨ ਤੇ ਉਹਨਾਂ ਦਾ ਇਤਿਹਾਸ ਤੁਸੀਂ ਢਾਡੀ ਸਿੰਘਾਂ ਤੋਂ ਵੀ ਸਰਵਣ ਕੀਤਾ, ਕੁਛ ਇੱਕ ਬੁਲਾਰਿਆਂ ਨੇ ਵੀ ਉਹਦੀ ਤੁਹਾਡੇ ਨਾਲ ਸਾਂਝ ਪਾਈ ਹੈ। ਮੈਂ ਇਤਿਹਾਸ ਵਿੱਚ ਨਹੀਂ ਜਾਣਾ, ਪੰਜ ਸੱਤ ਗੱਲਾਂ ਤੁਹਾਡੇ ਨਾਲ ਕਰਨੀਆਂ। ਹੋ ਸਕਦਾ ਕਿ ਕਈ ਵਾਰ ਕੁਛ ਹੱਦੋਂ ਵੱਧ ਬੋਲਿਆ ਹੋਇਆ ਸੱਚ ਕਈਆਂ ਨੂੰ ਪਚਣਾ ਵੀ ਮੁਸ਼ਕਲ ਹੋ ਜਾਂਦਾ, ਲੇਕਿਨ ਜੇ ਕੋਈ ਕਿਸੇ ਮਰੀਜ਼ ਨੂੰ ਬਿਮਾਰੀ ਹੋਵੇ ਤੇ ਉਹਨੂੰ ਪਤਾ ਵੀ ਆ ਕਿ ਮੈਨੂੰ ਬਿਮਾਰੀ ਆ, ਉਹਦੇ ਬਾਵਜੂਦ ਉਹਦਾ ਸਹੀ ਇਲਾਜ ਨਾ ਕਰਨਾ ਉਹ ਉਹਨੂੰ ਮੌਤ ਵੱਲ ਨੂੰ ਲੈ ਕੇ ਚਲੇ ਜਾਂਦਾ। ਤੇ ਬੁਲਾਰਾ ਖਾਸ ਤੌਰ ਤੇ ਜੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਅਸੀਂ ਖੜ੍ਹ ਕੇ ਕੋਈ ਸੰਬੋਧਨ ਹੋਣਾ ਕੌਮ ਨੂੰ, ਤਾਂ ਫਿਰ ਸੱਚ ਕਹਿਣ ਤੋਂ ਗੁਰੇਜ਼ ਨਹੀਂ ਕਰਨਾ ਚਾਹੀਦਾ। ਸੁਰਿੰਦਰ ਸਿੰਘ ਸੋਢੀ, ਉਹਨਾਂ ਨੂੰ ਸ਼ਹੀਦ ਕਿਉਂ ਕੀਤਾ ਗਿਆ, ਸ਼ਹੀਦ ਕਿਸ ਨੇ ਕਰਵਾਇਆ, ਕਿਹੜੀ ਉਹ ਚੀਜ਼ ਸੀ ਜਿਹਨੂੰ ਲੈ ਕੇ ਉਹ ਚੱਲੇ ਸੀ ਤੇ ਕੀ ਅੱਜ ਉਹ ਬੰਦ ਹੋ ਗਈ? ਇਹ ਤਿੰਨਾਂ ਨੁਕਤਿਆਂ ਤੇ ਮੈਂ ਕੁਛ ਇੱਕ ਸਿੱਧੀ ਜਿਹੀ ਭਾਸ਼ਾ 'ਚ ਤੁਹਾਡੇ ਨਾਲ ਸਾਂਝ ਪਾਉਣੀ ਆ। ਉਹਨਾਂ ਨੂੰ ਸ਼ਹੀਦ ਕੀਤਾ ਗਿਆ ਕਿ ਤੁਹਾਡੀ ਕੌਮ ਦੀ ਗੱਲ ਕਰਦੇ ਸੀ, ਹੋਈਆਂ ਬੇਅਦਬੀਆਂ ਨਹੀਂ ਸਹਾਰੀਆਂ, ਔਰ ਆਪਣੇ ਗੁਰੂ ਦੀ ਹੋਈ ਬੇਅਦਬੀ ਦਾ ਉਹਨਾਂ ਨੇ ਇਨਸਾਫ ਲਿਆ। ਲੇਕਿਨ ਅੱਜ ਆਲੇ ਦੁਆਲੇ ਝਾਤ ਮਾਰੋ, ਕੀ ਬੇਅਦਬੀਆਂ ਬੰਦ ਹੋ ਗਈਆਂ? ਉਸ ਤੋਂ ਬਾਅਦ ਅਕਾਲ ਤਖਤ ਸਾਹਿਬ ਦੇ ਉੱਤੇ ਫੌਜਾਂ ਚਾੜ੍ਹ ਦਿੱਤੀਆਂ ਗਈਆਂ, ਤੁਹਾਡਾ ਤਖਤ ਢਾਹ ਦਿੱਤਾ ਗਿਆ। ਇੱਕ ਸਮਾਂ ਸੀ 47 ਦਾ, ਉਸ ਸਮੇਂ ਵੀ ਤੁਹਾਡੇ ਆਲੇ ਦੁਆਲੇ ਤੁਹਾਡੇ ਆਪਣਿਆਂ ਨੇ ਤੁਹਾਡਾ ਕਤਲ ਕਰ ਦਿੱਤਾ। 1 ਮਿਲੀਅਨ ਤੋਂ ਵੱਧ ਕੌਮ ਕਤਲ ਹੋਈ ਹੈ। 1984 ਦੇ ਵਿੱਚ ਤੁਹਾਡਾ ਕਤਲੇਆਮ ਹੋਇਆ, ਕੀ ਉਹ ਕਤਲੇਆਮ ਬੰਦ ਹੋ ਗਿਆ? ਉਹ ਅੱਜ ਵੀ ਜਾਰੀ ਹੈ। ਉਹਨਾਂ ਦਾ ਕਤਲ ਕਰਵਾਇਆ ਭਾਰਤੀ ਸਰਕਾਰ ਨੇ। ਸ਼ਿੰਦਾ ਤਾਂ ਇੱਕ ਮੋਹਰਾ ਸੀ, ਅੱਜ ਵੀ ਬਹੁਤ ਸਾਰੇ ਸ਼ਿੰਦੇ ਆ, ਉਹ ਮੋਹਰੇ ਨੇ, ਪਛਾਣੋ। ਤੁਹਾਡਾ ਕਤਲ ਭਾਰਤੀ ਹੁਕਮਰਾਨ ਨੇ ਕਰਾਇਆ। ਅਸੀਂ ਸਟੇਜਾਂ ਤੋਂ ਗੱਲ ਕਰਦੇ ਹਾਂ, ਚਾਰ ਸਾਹਿਬਜ਼ਾਦਿਆਂ ਨੂੰ ਔਰੰਗਜ਼ੇਬ ਨੇ ਸ਼ਹੀਦ ਕਰਵਾਇਆ। ਬੜਾ ਠੋਕ ਕੇ ਔਰੰਗਜ਼ੇਬ ਦਾ ਨਾਂ ਲੈਂਦੇ ਹਾਂ। ਅੱਜ ਦੀ ਸਰਕਾਰ ਦਾ ਨਾਂ ਲੈਣ ਤੋਂ ਸਾਡੀਆਂ ਲੱਤਾਂ ਕਿਉਂ ਕੰਬਦੀਆਂ?
ਭਾਰਤੀ ਸਰਕਾਰ ਤੇ ਉਹਨਾਂ ਦੇ ਸਫਾਰਤਖਾਨੇ, ਜਿਹੜੀਆਂ ਅੰਬੈਸੀਆਂ ਇਹਨਾਂ ਮੁਲਕਾਂ ਦੇ ਵਿੱਚ, ਇਹ ਉਹ ਟੈਰਰ ਹਾਊਸ ਆ ਜਿੱਥੋਂ ਤੁਹਾਡੇ ਕਤਲ ਦੀਆਂ ਸਾਜ਼ਿਸ਼ਾਂ ਘੜੀਆਂ ਜਾਂਦੀਆਂ। ਅੱਜ Canada ਖੜ ਕੇ ਸਾਰੀ ਦੁਨੀਆ ਦੇ ਵਿੱਚ ਕਹਿ ਰਿਹਾ ਕਿ ਇਹਦੇ ਪਿੱਛੇ ਭਾਰਤੀ ਏਜੰਟ ਨੇ। America ਕਹਿ ਰਿਹਾ ਕਿ ਭਾਰਤੀ ਸਰਕਾਰ ਕਤਲੇਆਮ ਕਰਵਾ ਰਹੀ ਹੈ। ਚੇਡੂ ਸਾਹਿਬ ਨੇ ਹੁਣੇ ਗੱਲ ਕੀਤੀ ਹੈ ਕਿ ਮਜ਼ਾਹਰੇ ਜਿਹੜੇ ਕੀਤੇ ਜਾਂਦੇ ਗੁਰਦੁਆਰੇ, ਉਹਦੇ ਵਿੱਚ ਵੱਧ ਚੜ੍ਹ ਕੇ ਜਿਹੜਾ ਹਿੱਸਾ ਲੈਣ। ਮੈਂ ਰੀਸੈਂਟ ਘਟਨਾ ਅੱਜ ਦੀ ਤੁਹਾਡੇ ਨਾਲ ਸਾਂਝੀ ਕਰ ਦਿੰਦਾ, ਹੋ ਸਕਦਾ ਕਈਆਂ ਨੂੰ ਚੰਗੀ ਨਾ ਲੱਗੇ। ਤੁਹਾਡੇ ਲਾਗੇ ਵਿਕਟੋਰੀਆ ਪਾਰਕ ਦੇ ਵਿੱਚ ਬੜਾ ਵੱਡਾ ਵਿਸਾਖੀ ਦਾ ਪ੍ਰੋਗਰਾਮ ਮਨਾਇਆ ਜਾ ਰਿਹਾ ਔਰ ਮੈਂ ਮਾਫੀ ਚਾਹੁੰਦਾ ਇੱਥੋਂ ਕਹਿਣ ਲੱਗਿਆ, ਪ੍ਰਬੰਧਕਾਂ ਦੇ ਨਾਲ ਗੱਲ ਹੋਈ ਕਿ ਤੁਹਾਡੇ ਇਸ ਪ੍ਰੋਗਰਾਮ ਦੇ ਵਿੱਚ ਕੀ ਕੌਮ ਦੀ ਗੱਲ ਹੋਊਗੀ? ਕੀ ਸਟੇਜ ਤੋਂ ਹੋਏ ਕਤਲੇਆਮ ਦੀ ਗੱਲ ਸਟੇਜ ਤੋਂ ਹੋਏਗੀ? ਕਹਿੰਦੇ ਨਹੀਂ, ਬੜੀ ਮੁਸ਼ਕਲ ਹੈ, ਉੱਥੇ ਧਾਰਮਿਕ ਪ੍ਰੋਗਰਾਮ ਹੀ ਸਟੇਜ ਤੋਂ ਚੱਲਣਾ, ਕੋਈ ਸਿਆਸੀ ਪ੍ਰੋਗਰਾਮ ਨਹੀਂ। ਮੈਨੂੰ ਇਹ ਸਮਝ ਨਹੀਂ ਲੱਗੀ ਕਿ ਸਿੱਖਾਂ ਦਾ ਧਰਮ ਤੇ ਸਿਆਸਤ ਵੱਖੋ ਵੱਖ ਕਦੋਂ ਤੋਂ ਹੋ ਗਏ? ਜੇ ਸਿਆਸਤ ਵੱਖਰੀ ਹੈ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਤਖਤ ਤੇ ਕਿਉਂ ਤੁਸੀਂ ਸ਼ੋਭਿਤ ਕੀਤਾ? ਚੌਰ ਕਿਉਂ ਝੁਲਾਇਆ ਜਾਂਦਾ? ਚੰਦੋਆ ਕਿਉਂ ਲੱਗਦਾ? ਅੱਗੇ ਸ਼ਸਤਰ ਕਿਉਂ ਜਿਹੜੇ ਆ ਸਜਾਏ ਜਾਂਦੇ ਆ? ਸ਼ਸਤਰ ਜਿਹੜੇ ਆ ਉਹ ਤੁਹਾਡੀ ਰਾਜਨੀਤਿਕ ਤਾਕਤ ਦਾ ਪ੍ਰਤੀਕ ਨਹੀਂ? ਛੇਵੇਂ ਪਾਤਸ਼ਾਹ ਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਕੁਛ ਇੱਕ ਨਿਹੰਗ ਸਿੰਘ ਆਏ, ਮੈਂ ਦੇਖ ਰਿਹਾ ਸੀ, ਉਹਨਾਂ ਨੇ ਆਣ ਕੇ ਨਗਾਰੇ ਨੂੰ ਜਿਹੜਾ ਉਹ ਨਤਮਸਤਕ ਹੋਏ ਆ। ਬੜਾ ਵੱਡਾ ਸੰਦੇਸ਼ ਹੈ ਇਹਦੇ ਵਿੱਚ। ਨਗਾਰਾ ਉਸ ਸਮੇਂ ਉਦੋਂ ਦੀ ਹਕੂਮਤ ਨੇ ਬੰਦ ਕਰ ਦਿੱਤਾ ਸੀ ਜਦੋਂ ਛੇਵੇਂ ਪਾਤਸ਼ਾਹ ਨੇ ਸ਼ੁਰੂਆਤ ਕੀਤੀ। ਤੇ ਅਸੀਂ ਕਦੋਂ ਸਮਝਾਂਗੇ? ਔਰ ਉਹਨਾਂ ਨਾਲ ਗੱਲ ਹੋਈ ਕਿ ਇਸ ਪ੍ਰੋਗਰਾਮ ਦੇ ਵਿੱਚ ਪੋਲੀਟੀਕਲ ਗੱਲ ਹੋਣੀ ਚਾਹੀਦੀ ਹੈ। ਠੀਕ ਹੈ, ਹੋਰ ਤੁਸੀਂ ਸਟੇਜ ਤੋਂ ਨਹੀਂ ਕਰਨੀ ਤਾਂ ਸਾਨੂੰ ਜਗ੍ਹਾ ਦੇ ਦਿਓ ਜਿੱਥੇ ਅਸੀਂ ਗੱਲ ਕਰਾਂਗੇ। ਕਹਿੰਦੇ ਤੁਸੀਂ ਕੀ ਕਰੋਗੇ? ਅਸੀਂ ਕਿਹਾ ਅਸੀਂ ਤਾਂ Khalistan ਦੇ ਝੰਡੇ ਲਾਵਾਂਗੇ। Khalistan ਦੇ ਲਈ ਤਾਂ ਭਾਈ ਸੋਢੀ ਸ਼ਹੀਦ ਹੋਇਆ। ਜੇ Khalistan ਦੀ ਗੱਲ ਨਹੀਂ ਕਰਨੀ ਤਾਂ ਸ਼ਹੀਦੀ ਦਿਨ ਮਨਾਉਣੇ ਅੱਜ 40 ਸਾਲ ਹੋ ਗਏ, ਇਸ ਤੋਂ ਪਹਿਲਾਂ 30 ਹੋਏ ਸੀ, ਉਸ ਤੋਂ ਪਹਿਲਾਂ 20 ਹੋਏ ਸੀ, ਫਿਰ 10 ਹੋਏ ਸੀ, ਆਉਣ ਵਾਲੇ ਸਮੇਂ 50 ਹੋ ਜਾਣੇ। ਮੈਟਰ ਇਹ ਕਰਦਾ ਕਿ ਤੁਸੀਂ ਕਰਦੇ ਕੀ ਹੋ? ਜਿਹੜੇ ਹਥਿਆਰਾਂ ਦੀ ਗੱਲ ਕਰਦੇ ਆ, ਕਿਸੇ ਨੇ ਹੱਥ ਨਹੀਂ ਬੰਨੇ ਉਹਨਾਂ ਦੇ, ਹੱਥ ਨਹੀਂ ਫੜੇ ਹੋਏ, ਲੇਕਿਨ ਸਮੇਂ ਦਾ ਹਥਿਆਰ ਸਮਝੋ। ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ ਨੇ ਜ਼ਫਰਨਾਮਾ ਲਿਖ ਕੇ ਔਰੰਗਜ਼ੇਬ ਨੂੰ ਢਾਹ ਲਿਆ ਸੀ ਤੇ ਅੱਜ ਦਾ ਹਥਿਆਰ ਵੀ ਤੁਹਾਡਾ ਕਲਮ ਹੈ, ਸਮਝੋ। ਹਥਿਆਰਬੰਦ ਸੰਘਰਸ਼ ਭਾਰਤੀ ਸਰਕਾਰ ਨੂੰ ਸੂਟ ਕਰਦਾ। ਉਸ ਸਮੇਂ ਦੀ ਰੈਜ਼ਿਸਟੈਂਸ ਇਹੀ ਸੀ, ਲੇਕਿਨ ਅੱਜ ਦੀ ਰੈਜ਼ਿਸਟੈਂਸ ਕੀ ਆ? ਅੱਜ ਦਾ ਤੁਹਾਡਾ ਪਲਾਨ ਕੀ ਹੋਣਾ ਚਾਹੀਦਾ? ਅੱਜ ਦਾ ਪਲਾਨ ਹੈ ਰੈਫਰੈਂਡਮ।
ਅੱਜ ਕਿਉਂ ਭਾਰਤੀ ਸਰਕਾਰ ਦੀਆਂ ਲੱਤਾਂ ਹਿੱਲ ਗਈਆਂ? ਕਿਉਂ ਲੱਤਾਂ ਕੰਬਦੀਆਂ ਉਹਨਾਂ ਦੀਆਂ ਰੈਫਰੈਂਡਮ ਦੇ ਨਾਂ ਤੋਂ? ਤੁਸੀਂ Khalistan ਦੀ ਗੱਲ ਕਰ ਲਓ, ਉਹਨਾਂ ਤੇ ਕੋਈ ਅਸਰ ਨਹੀਂ। ਬਹੁਤ ਸਾਰਾ ਮੀਡੀਆ ਕਹਿੰਦਾ ਰੈਫਰੈਂਡਮ ਦੀ ਗੱਲ ਨਹੀਂ ਕਰਨੀ, Khalistan ਦੀ ਕਰ ਸਕਦੇ ਹੋ, ਸਹਿੰਦੀ ਸਹਿੰਦੀ ਗੱਲ ਕਰੋ। ਕਹਿੰਦੇ ਉਹਨਾਂ ਨੂੰ ਵੀ ਠੀਕ ਤੇ ਸਾਨੂੰ ਵੀ ਠੀਕ, ਅਸੀਂ ਵੀ ਪੰਥਕ ਤੇ ਉਹ ਵੀ ਤੁਹਾਡਾ ਕਤਲ ਨਾ ਕਰਨ। ਬਸ ਇੰਨੀ ਕੰਪਰੋਮਾਈਜ਼ਡ ਗੱਲਬਾਤ ਹੋਣੀ ਚਾਹੀਦੀ ਆ, ਭਾਵੇਂ ਉਹ ਮੀਡੀਆ ਹੋਵੇ, ਭਾਵੇਂ ਉਹ ਸਾਡੀਆਂ ਸਟੇਜਾਂ ਹੋਣ ਤੇ ਭਾਵੇਂ ਉਹ ਕੋਈ ਹੋਰ ਥਾਵਾਂ ਹੋਣ। ਕਿਉਂ ਬਈ ਨਹਿਰੂ ਤੇ ਗਾਂਧੀ ਨੇ ਕੰਪਰੋਮਾਈਜ਼ ਕੀਤਾ ਸੀ, ਤੁਸੀਂ ਸ਼ਹਾਦਤਾਂ ਦਿੱਤੀਆਂ, ਉਹਨਾਂ ਦੀ ਚੀਚੀ ਨੂੰ ਖੂਨ ਨਹੀਂ ਲੱਗਿਆ। ਉਹਨਾਂ ਦੇ ਕੋਲ ਦੇਸ਼ ਹੈ, ਤੁਹਾਡਾ ਦੇਸ਼ ਜਿਹੜਾ ਤੁਹਾਡਾ ਸੀਗਾ 1849 ਤੋਂ ਪਹਿਲਾਂ, ਉਹਦੀ ਕੌਣ ਗੱਲ ਕਰਦਾ? ਤੁਸੀਂ ਤਾਂ ਆਪ ਸੋਵਰਨ ਰਹੇ ਹੋ। ਸੋ ਜਦੋਂ ਅਸੀਂ ਗੱਲ ਕੀਤੀ ਪ੍ਰਬੰਧਕਾਂ ਨਾਲ, ਇੱਥੇ Khalistan ਦੀ ਗੱਲ ਹੋਊਗੀ ਤੇ ਮੋਦੀ ਦੇ ਵੱਡੇ ਵੱਡੇ ਬੈਨਰ ਲੱਗਣਗੇ ਜਿਨ੍ਹਾਂ ਨੇ ਹਰਦੀਪ ਸਿੰਘ ਨਿੱਜਰ ਨੂੰ ਸ਼ਹੀਦ ਕੀਤਾ। ਜਿਹੜੇ ਕਹਿੰਦੇ ਆ ਰੈਫਰੈਂਡਮ ਦੀ ਗੱਲ ਬੰਦ ਕਰਨ ਨੂੰ GURPATWANT PANNUN ਦਾ ਕਤਲ ਕਰ ਦਿਓ। ਅਸੀਂ ਕਿਹਾ ਇੱਥੇ ਰੈਫਰੈਂਡਮ ਦੇ ਵੀ ਬੈਨਰ ਲੱਗਣਗੇ ਤੇ ਮੋਦੀ ਦੇ ਵੀ ਬੈਨਰ ਲੱਗਣਗੇ। ਕਹਿੰਦੇ it's a bit too much, ਇਹੀ ਜਵਾਬ ਸੀ। ਕਹਿੰਦੇ it's a bit too much. Sodhi ਦੀ ਗੱਲ ਕਰੀ ਚੱਲੋ, ਬਹੁਤ ਵਧੀਆ ਗੱਲ ਆ। Khalistan ਦੀ ਗੱਲ ਕਰੀ ਚੱਲੋ, ਬਹੁਤ ਵਧੀਆ ਗੱਲ ਆ। ਤੁਹਾਡਾ ਕਤਲੇਆਮ ਹੋਇਆ ਦਿੱਲੀ 'ਚ, 30,000 ਬੰਦਾ ਮਾਰ ਦਿੱਤਾ, ਚੰਗੀ ਗੱਲ ਆ, ਕਰੀ ਚੱਲੋ। ਲੇਕਿਨ ਕਿਹਨਾਂ ਨੇ ਮਾਰਿਆ, ਨਾ ਉਹਨਾਂ ਦੀ ਫੋਟੋ ਲਾਓ, ਨਾ ਉਹਨਾਂ ਦਾ ਨਾਂ ਲਓ। ਬਸ ਕਹਿੰਦੇ ਇਹ ਕਰੋ, ਉਹਨਾਂ ਦਾ ਨਾਂ ਨਾ ਲਓ। ਕਹਿੰਦੇ ਉਹ ਫੋਟੋਆਂ ਨਾ ਲਾਓ ਉੱਥੇ। ਕਹਿੰਦੇ ਜੇ ਫੋਟੋ ਲਾਉਣੇ, it's too much. ਹਾਲਾਂਕਿ ਤੁਸੀਂ ਆਪ ਦੇਖੋ, ਆਪਣੇ ਅੰਦਰ ਝਾਤੀ ਮਾਰੋ, ਤੁਸੀਂ ਇੱਥੇ ਬੈਠੇ ਹੋ, ਇੱਥੋਂ ਦੇ ਇੰਗਲੈਂਡ ਦੇ ਕਾਨੂੰਨ ਕਹਿੰਦੇ ਆ ਹਿਊਮਨ ਰਾਈਟਸ ਬੇਸ ਦੇ ਉੱਤੇ ਤੁਸੀਂ ਇਹ ਗੱਲ ਆਪਣੇ ਗੁਰਦੁਆਰੇ ਦੀ ਸਟੇਜ ਤੋਂ ਕਰ ਸਕਦੇ ਹੋ, ਤੁਸੀਂ ਉਹਨਾਂ ਦੇ ਬੈਨਰ ਲਾ ਸਕਦੇ ਹੋ, ਤੁਸੀਂ ਉਹਨਾਂ ਦੀ ਫੋਟੋ ਵੀ ਲਾ ਸਕਦੇ ਹੋ, ਤੁਸੀਂ ਉਹਨਾਂ ਦੀ ਗੱਲ ਹਰ ਉਸ ਚੁਰਾਹੇ 'ਚ ਕਰ ਸਕਦੇ ਹੋ ਜਿੱਥੇ ਪਬਲਿਕ ਇਕੱਠੀ ਹੁੰਦੀ ਆ। ਇਸ ਦੇਸ਼ ਦੇ ਕਾਨੂੰਨ ਮੇਰੀ ਫਰੀਡਮ ਆਫ ਸਪੀਚ ਨੂੰ ਪ੍ਰੋਟੈਕਟ ਕਰਦੇ ਆ। ਤੇ ਸਿੱਖਾਂ ਨੂੰ ਕੀ ਬਿਮਾਰੀ ਪੈ ਗਈ? ਉਹਨਾਂ ਕਰਪਟ ਪ੍ਰਬੰਧਕਾਂ ਨੂੰ ਕੀ ਬਿਮਾਰੀ ਪੈ ਗਈ ਜਿਹੜੇ ਕਹਿੰਦੇ ਇਹ ਗੱਲ ਨਹੀਂ ਹੋਣੀ ਚਾਹੀਦੀ? ਇਹ ਗੁਰਦੁਆਰੇ ਦੀ ਇੱਕ ਐਸੀ ਸਟੇਜ ਆ, ਜਦੋਂ ਵੀ ਇੱਥੇ ਆਏ ਆ, ਇੱਥੇ ਗੱਲ ਕਰਨੀ ਚਾਹੀ ਤੇ ਇਹਨਾਂ ਨੇ ਕਿਹਾ welcome, ਤੁਸੀਂ ਆਓ, ਜ਼ਰੂਰ ਕਰੋ। ਅਸੀਂ ਕਿਹਾ ਇੱਥੇ ਮੋਦੀ ਦੇ ਬੈਨਰ ਵੀ ਲੱਗਣੇ ਚਾਹੀਦੇ ਆ। ਕਹਿੰਦੇ ਜੋ ਹਿਊਮਨ ਰਾਈਟਸ ਲਈ ਤੁਸੀਂ ਕਰਨਾ ਚਾਹੁੰਦੇ ਹੋ ਕਰੋ, ਠੋਕ ਕੇ ਕਰੋ। ਲੇਕਿਨ ਬਾਕੀਆਂ ਨੂੰ ਕੀ ਗੱਲ ਆ? ਨਗਰ ਕੀਰਤਨ ਲੈਸਟਰ ਦੇ ਵਿੱਚ ਹੁੰਦਾ ਆ, 2 ਹਫ਼ਤੇ ਦੀ ਗੱਲ ਹੈ। ਉੱਥੇ 2 ਟਰੱਕ ਬਣਾਏ ਗਏ ਜਿਨ੍ਹਾਂ ਦੇ ਉੱਤੇ ਇਹਨਾਂ ਦੀਆਂ ਫੋਟੋਆਂ ਲਾ ਦਿੱਤੀਆਂ ਗਈਆਂ ਕਿ ਇਹ ਬੰਦੇ ਨੇ ਜਿਨ੍ਹਾਂ ਨੇ ਹਰਦੀਪ ਨਿੱਜਰ ਨੂੰ ਸ਼ਹੀਦ ਕੀਤਾ। Canada ਕਹਿ ਰਿਹਾ, ਉੱਥੋਂ ਦਾ ਪ੍ਰਾਈਮ ਮਿਨਿਸਟਰ ਕਹਿ ਰਿਹਾ, America ਦਾ ਸਟੇਟ ਡਿਪਾਰਟਮੈਂਟ ਕਹਿ ਰਿਹਾ, ਪ੍ਰਬੰਧਕ ਕਹਿੰਦੇ ਨਹੀਂ ਨਹੀਂ, ਇਹ ਕੁਝ ਜ਼ਿਆਦਾ ਨਹੀਂ।
ਉੱਥੇ ਇਕੱਲੇ ਪ੍ਰਬੰਧਕ ਹੀ ਨਹੀਂ, ਪ੍ਰਬੰਧਕ ਆਪ ਨਹੀਂ ਕਹਿੰਦੇ, ਫਿਰ ਪੁਲਿਸ ਤੋਂ ਕਹਾਉਂਦੇ ਆ। ਜਦੋਂ ਪੁਲਿਸ ਵਾਲਿਆਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅੰਡਰਸਟੈਂਡ, ਪਰ ਕਿ ਤੁਹਾਡੇ ਜਿਹੜੇ ਕੁਝ ਬੰਦੇ ਆ ਉਹ ਪਸੰਦ ਨਹੀਂ ਕਰਦੇ। ਇੱਥੇ ਵੀ ਨਗਰ ਕੀਰਤਨ ਹੁੰਦੇ ਆ। ਪਿਛਲੇ ਹਫਤੇ ਦਾ ਨਗਰ ਕੀਰਤਨ ਵੁਲਵਰਹੈਂਪਟਨ ਦਾ, ਇਹਨਾਂ ਦੇ ਟਾਊਨ ਦਾ ਭਾਈ ਸਾਹਿਬ ਗਵਾਹ ਇਸ ਚੀਜ਼ ਦੇ, ਕਹਿੰਦੇ Khalistan ਦੇ ਝੰਡੇ ਲਿਆਓ, ਕੋਈ ਗੱਲ ਨਹੀਂ, ਲੇਕਿਨ ਨਰਿੰਦਰ ਮੋਦੀ ਦੀ, ਜੈ ਸ਼ੰਕਰ ਦੀ, ਡੋਵਲ ਦੀ, ਇਹਨਾਂ ਦੀਆਂ ਫੋਟੋਆਂ ਨਾ ਲਾਓ, ਰਾਜਨਾਥ ਉਹਨਾਂ ਦੀਆਂ। ਕਹਿੰਦੇ ਕਤਲ ਹੋਇਆ, ਰੌਲਾ ਪਾਈ ਚੱਲੋ, ਲੇਕਿਨ ਕਿਹਨੇ ਕੀਤਾ ਇਹ ਗੱਲ ਨਾ ਕਹੋ। ਅੱਜ ਦੇ ਸਮੇਂ ਦਾ ਰੈਫਰੈਂਡਮ ਹਥਿਆਰ ਆ। ਕੈਲਗਰੀ 28 ਜੁਲਾਈ ਨੂੰ ਰੈਫਰੈਂਡਮ ਹੋਣਾ। ਆਪਣੇ ਰਿਸ਼ਤੇਦਾਰਾਂ ਨੂੰ ਬੇਨਤੀਆਂ ਕਰੋ ਕਿ ਉੱਥੇ ਵੋਟ ਜ਼ਰੂਰ ਪਾਉਣ। ਔਰ ਪ੍ਰਚਾਰਕ ਖਾਸ ਤੌਰ ਦੇ ਉੱਤੇ ਭਾਈ ਸਾਹਿਬ ਹੁਣੀ ਮੂਹਰੇ ਬੈਠੇ ਨੇ ਢਾਡੀ, ਇਹੋ ਜਿਹੇ ਢਾਡੀ ਪੰਥ 'ਚ ਹੋਣੇ ਚਾਹੀਦੇ ਆ। ਇਹਨਾਂ ਦੇ ਪਿਤਾ ਜੀ ਜਿਨ੍ਹਾਂ ਨੇ ਇਕੱਲਾ ਤੁਹਾਡੇ ਕਹਿੰਦੇ ਨੇ ਕਿ ਢਾਡੀ ਜਿਹੜੇ ਹੁੰਦੇ ਨਾ, ਉਹ ਮੁਰਦੇ 'ਚ ਵੀ ਰੂਹ ਫੂਕ ਦਿੰਦੇ ਆ, ਤੇ ਉਹਨਾਂ ਨੇ ਰੂਹ ਫੂਕੀ ਵੀ, ਸ਼ਹੀਦ ਕੀਤਾ ਗਿਆ। ਕਿੱਦਾਂ ਸ਼ਹੀਦ ਕੀਤਾ ਤੁਹਾਨੂੰ ਸਾਰਿਆਂ ਨੂੰ ਪਤਾ। ਕਾਰਨ ਕੀ ਸੀ? ਉਹਨਾਂ ਨੇ ਹੁਕਮਰਾਨ ਦਾ ਨਾਂ ਲਿਆ ਕਿ ਇਹਨੇ ਸਾਡੇ ਬੰਦੇ ਮਾਰੇ ਆ। ਤੇ ਸਾਨੂੰ ਕੀ ਗੱਲ ਆ? ਸ਼ਾਸਤਰ ਅਸੀਂ ਗੁਰੂ ਦੇ ਅੱਗੇ ਇਦਾਂ ਸਜਾਉਂਦੇ ਆ ਕਿ ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਪਾਰਕਾਂ ਦੇ ਵਿੱਚ ਲਿਜਾ ਕੇ, ਹੋਰਾਂ ਥਾਵਾਂ ਤੇ ਲਾ ਕੇ ਡਿਸਪਲੇ ਤੇ ਲਾਇਆ ਹੋਇਆ ਸੀ। ਜੇ ਉੱਥੇ ਕੌਮ ਦੇ ਨਾਲ ਹੋਏ ਧੱਕੇ ਦੀ ਗੱਲ ਨਹੀਂ ਕਰਨੀ, ਕਤਲੇਆਮ ਹੋ ਗਿਆ ਕੌਮ ਦਾ, ਸਾਡੇ ਟੱਬਰ ਮਾਰ ਦਿੱਤੇ ਗਏ, ਤੁਸੀਂ ਕਹਿੰਦੇ ਹੋ ਕਿ ਉਹਨਾਂ ਦੇ ਨਾਂ ਨਾ ਲਈਏ, ਉਹਨਾਂ ਦੀਆਂ ਫੋਟੋਆਂ ਨਾ ਲਾਓ। ਹਰ ਦਿਨ ਉਹ ਤੁਹਾਡੀਆਂ ਅਖਬਾਰਾਂ 'ਚ ਫੋਟੋਆਂ ਲਾਉਂਦੇ ਆ। ਕਿੰਨੇ ਨੌਜਵਾਨ ਤੁਹਾਡੇ ਜਿਨ੍ਹਾਂ ਦੀਆਂ ਫੋਟੋਆਂ ਲੱਗਦੀਆਂ? ਭਾਈ ਪਰਮਜੀਤ ਪੰਮੇ ਦੀ ਹਰ ਹਫ਼ਤੇ ਫੋਟੋ ਲੱਗਦੀ ਹੈ, PANNUN ਦੀ ਹਰ ਹਫ਼ਤੇ ਫੋਟੋ ਲੱਗਦੀ ਹੈ। ਕਿੰਨੇ ਤੁਹਾਡੇ ਸ਼ਹੀਦ ਉਹਨਾਂ ਨੇ ਸ਼ਹੀਦ ਕਰ ਦਿੱਤੇ, ਕਿੰਨਿਆਂ ਨੂੰ ਉਹ ਟੈਰਰਿਸਟ ਬਿਆਨ ਦੇ ਆ, ਕਿੰਨਿਆਂ ਨੂੰ ਉਹ ਟੈਰਰਿਸਟਾਂ ਦੇ ਕੇਸ ਪਾਉਂਦੇ ਆ। ਉਹਨਾਂ ਦੇ ਲਈ ਉਹਨਾਂ ਦੇ ਕੋਲ ਸਬੂਤ ਵੀ ਨਹੀਂ ਹੁੰਦਾ, ਲੇਕਿਨ ਤਾਂ ਵੀ ਤੁਹਾਡੀਆਂ ਫੋਟੋਆਂ ਪਬਲਿਸ਼ ਕਰਦੇ ਆ। ਤੇ ਤੁਸੀਂ ਕਿਉਂ ਨਾ ਕਰੋ? ਸਾਡੇ ਤੁਹਾਨੂੰ ਆਪਣੇ ਆਲੇ ਦੁਆਲੇ ਝਾਤ ਮਾਰਨੀ ਪੈਣੀ ਆ, ਆਪਣੇ ਪ੍ਰਬੰਧਕ ਜਿਹੜੇ ਉਹਨਾਂ ਨੂੰ ਹਲੂਣਨਾ ਪੈਣਾ ਹੈ ਕਿ ਕੀ ਗੱਲ, ਇਹਨਾਂ ਦੀ ਅਸੀਂ ਗੱਲ ਕਿਉਂ ਨਾ ਕਰੀਏ। ਇਹ ਗੱਲ ਕਰਨੀ ਪੈਣੀ ਆ। ਜਿੰਨਾ ਚਿਰ ਨਹੀਂ ਕਰਦੇ ਓਨਾ ਚਿਰ ਇਹ ਉੱਦਾਂ ਹੀ ਚੱਲੀ ਜਾਣਾ ਕੰਪਰੋਮਾਈਜ਼ਡ ਕੰਮ। You scratch my back, ਮੈਂ ਤੁਹਾਡੀ ਸਕ੍ਰੈਚ ਕਰ ਦਿੰਦਾ। ਬਸ ਸੋਹਣੀ ਸੋਹਣੀ ਗੱਲਬਾਤ, ਨਾ ਮਠੱਡਾ ਸਾਹਿਬ ਗੁੱਸੇ ਹੋਣ, ਨਾ ਝੇੜੂ ਸਾਹਿਬ ਗੁੱਸੇ ਹੋਣ, ਨਾ ਕੋਈ ਹੋਰ ਗੁੱਸੇ ਹੋਏ, ਐਦਾਂ ਹੀ Khalistan ਚਲਾਈ ਚੱਲੋ। ਨਾ ਬੇਅਦਬੀਆਂ ਉਦੋਂ ਸ਼ਹੀਦ ਭਾਈ ਸੋਢੀ ਹੁਣਾਂ ਤੋਂ ਬਾਅਦ ਬੇਅਦਬੀਆਂ ਬੰਦ ਹੋਈਆਂ, ਨਾ ਹੁਣ ਹੋਈਆਂ। 400 ਤੋਂ ਵੱਧ ਬੇਅਦਬੀ ਹੋ ਗਈ, ਅਸੀਂ ਕਿੱਥੇ ਸੀ ਫਿਰ? ਇਹ ਬੇਅਦਬੀਆਂ ਓਨਾ ਚਿਰ ਬੰਦ ਨਹੀਂ ਹੋਣੀਆਂ ਜਿੰਨਾ ਚਿਰ ਤੁਹਾਡੇ ਕੋਲ ਤੁਹਾਡਾ ਰਾਜ ਨਹੀਂ ਹੁੰਦਾ। ਇੱਕ ਲੜਾਈ ਲੜੋ Khalistan ਦੀ, ਆਪਣੇ ਰਾਜ ਦੀ, ਅਦਰਵਾਈਜ਼ ਇਹ ਬੇਅਦਬੀਆਂ ਇੱਦਾਂ ਹੀ ਹੋਣਗੀਆਂ। ਅੱਜ ਰੈਫਰੈਂਡਮ ਦੇ ਨਾਲ ਉਹਨਾਂ ਦੇ ਗੋਡੇ ਟੇਕੇ ਹੋਏ ਨੇ ਉਹਨਾਂ ਨੇ। ਆਉਣ ਵਾਲਾ ਸਮਾਂ ਦੱਸੂਗਾ ਕੌਮ ਦਾ ਸੰਘਰਸ਼ ਕਿੱਥੇ ਜਾਂਦਾ। ਜੇ ਖੁੱਲ੍ਹ ਕੇ ਆਪਣੇ ਮੀਡੀਆ ਤੇ ਇਹਨਾਂ ਦਾ ਨਾਂ ਲੈਣ ਦੀ ਗੱਲ, ਅੱਜ ਕਿਹੜਾ ਮੀਡੀਆ ਰੈਫਰੈਂਡਮ ਦੀ ਗੱਲ ਕਰਦਾ? ਕਹਿੰਦੇ Khalistan ਤੇ ਕਰ ਲਓ, ਹਿਊਮਨ ਰਾਈਟਸ ਤੇ ਕਰ ਲਓ, ਰੈਫਰੈਂਡਮ ਤੇ ਨਹੀਂ ਕਰਨੀ। ਅਸੀਂ ਕਿਹਾ ਕੀ ਗੱਲ? ਕਹਿੰਦੇ ਭਾਜੀ ਜਦੋਂ ਅਸੀਂ ਪਿੱਛੇ ਜਾਂਦੇ ਨਾ ਸਾਨੂੰ ਪ੍ਰੋਬਲਮ ਬੜੀ ਹੁੰਦੀ ਆ। ਫਿਰ ਖੋਲ੍ਹਿਆ ਕਾਹਦੇ ਲਈ ਆ? ਫਿਰ ਕੌਮੀ ਕਿਵੇਂ, ਫਿਰ ਪੰਥਕ ਕਿਵੇਂ? ਝੂਠਾ ਮੂਠਾ ਪੰਥਕ।
ਝੂਠੀ ਮੁੱਠੀ ਸਟੇਜ, ਇਹ ਕੰਮ ਨਹੀਂ ਹੋਣਾ। ਗੁਰੂ ਦੀ ਹਜ਼ੂਰੀ 'ਚ ਖੜੇ ਆ, ਜੇ ਇੱਥੇ ਆਣ ਕੇ ਵੀ ਝੂਠ ਬੋਲਣਾ ਤੇ ਫਿਰ ਮੈਨੂੰ ਨਹੀਂ ਲੱਗਦਾ ਕਿ ਹੋਰ ਥਾਂ ਇਦਾਂ ਦੀ ਬਚਦੀ ਆ ਜਿੱਥੇ ਜਾ ਕੇ ਅਸੀਂ ਆਪਣੇ ਗੁਨਾਹ ਬਖਸ਼ਾ ਸਕਦੇ ਹਾਂ। ਸੋ ਇੰਨੀਆਂ ਕੁ ਬੇਨਤੀਆਂ, ਅਗਾਹ ਰਿਹਾ ਕਰੋ। ਰੈਫਰੈਂਡਮ ਹੋ ਰਿਹਾ ਜੁਲਾਈ ਦੇ ਵਿੱਚ 28 ਨੂੰ ਕੈਲਗਰੀ, ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਵੀ ਹੋਣਾ, ਹਜੇ ਸਕਾਟਲੈਂਡ ਪਿਆ। ਉਸ ਸਮੇਂ ਦੇਖਾਂਗੇ ਕਿ ਇੱਥੋਂ ਦੇ ਟੈਰਰ ਹਾਊਸ, ਇੱਥੋਂ ਦੇ ਹਾਈ ਕਮਿਸ਼ਨਰ ਕੀ ਕਰਦੇ ਆ। ਲੈਸਟਰ 'ਚ ਪ੍ਰੋਗਰਾਮ ਹੋਇਆ ਸੀ, ਉੱਥੇ ਮੋਦੀ ਦੇ ਰੈਫਰੈਂਡਮ, ਮੋਦੀ ਦੇ ਬੈਨਰ ਲਾਏ ਗਏ ਗੁਰਦੁਆਰੇ। ਤੁਹਾਡੇ ਹੀ ਇੱਥੇ ਕਈ ਜਥੇਬੰਦੀਆਂ ਦੇ ਬੰਦੇ ਆ, ਤੁਹਾਡੀਆਂ ਆਪਣੀਆਂ ਖਾਲਿਸਤਾਨੀ ਜਥੇਬੰਦੀਆਂ ਦੀ ਮੈਂ ਗੱਲ ਨਹੀਂ ਕਰਦਾ, ਇੱਕ ਦੋ ਇਦਾਂ ਦੇ ਵੀ ਹੈਗੇ ਆ ਜਿਨ੍ਹਾਂ ਨੇ ਫੋਨ ਕੀਤੇ ਗੁਰਦੁਆਰੇ ਦੇ ਪ੍ਰਬੰਧਕਾਂ ਨੂੰ, ਕੀ ਗੱਲ ਹੋ ਗਈ ਜੀ, ਉਹ ਮੋਦੀ ਦੇ ਬੈਨਰ ਤੁਸੀਂ ਲਾ ਲਏ, ਉਹਨਾਂ ਨੂੰ ਥੋੜ੍ਹਾ ਜਿਹਾ ਲਾ ਦਿਓ। ਮਤਲਬ ਕਿੱਥੇ ਕਿੱਥੇ ਖੜੇ ਅਸੀਂ? ਸੋ ਇਸ ਕਰਕੇ ਗੱਲ ਕਰਨੀ ਆ ਤੇ ਇੱਕ ਲਾਈਨ ਖਿੱਚ ਕੇ ਬਾਬਾ ਦੀਪ ਸਿੰਘ ਵੱਲੋਂ, ਜਾਂ ਉਧਰ ਤੇ ਜਾਂ ਉਧਰ। ਭਾਈ ਸੋਢੀ ਦੀ ਅੱਜ ਬਰਸੀ ਤਾਂ ਮਨਾਈ ਜਾ ਰਹੀ ਆ, ਉਹਨਾਂ ਨੇ ਲਾਈਨ ਖਿੱਚੀ ਸੀ, ਸੰਤਾਂ ਨੇ ਲਾਈਨ ਖਿੱਚੀ ਸੀ। ਸੋ ਇਹ ਲਾਈਨ ਖਿੱਚ ਕੇ ਲੜਾਈ ਲੜਨੀ ਪੈਣੀ ਆ। ਜਿੰਨੇ ਵੀ ਪ੍ਰਚਾਰਕ ਆ ਉਹਨਾਂ ਨੂੰ ਵੀ ਅਸੀਂ ਇਤਿਹਾਸ ਸੁਣਾਈ ਜਾਂਦੇ ਆ, ਲੇਕਿਨ ਕਤਲ ਕਿਹਨੇ ਕੀਤਾ? ਸਾਡੀਆਂ ਲੱਤਾਂ ਭਾਰੀ ਨਹੀਂ ਚੱਲਦੀਆਂ ਉਹਦਾ ਨਾਂ ਲੈਣ ਨੂੰ ਵੀ। ਕਦੋਂ ਅਸੀਂ ਗੱਲ ਕਰਨੀ ਆ? ਤੇ ਸਾਡੇ ਬਾਬੇ ਆ, ਉਹ ਕਹਿੰਦੇ ਸਤਿਨਾਮ ਵਾਹਿਗੁਰੂ ਕਰੋ, ਇਹ ਤੋਂ ਬਾਅਦ ਹੋਰ ਕੁਛ ਨਾ ਕਰੋ। ਆਉਂਦੇ ਆ, ਚਲੇ ਜਾਂਦੇ ਆ, ਨੌਜਵਾਨਾਂ ਦਾ ਘਾਣ ਹੁੰਦਾ ਹੋਈ ਜਾਵੇ, ਉਹਨਾਂ ਨੂੰ ਕੀ? ਤੁਸੀਂ ਵਧੀਆ ਗੱਡੀਆਂ ਲੈ ਕੇ ਦਿੰਦੇ ਉਹਨਾਂ ਨੂੰ, ਉਹਨਾਂ ਨੂੰ ਲੋੜ ਕੀ ਤੁਹਾਡੀ ਗੱਲ ਕਰਨ ਦੀ? ਸੋ ਕਈ ਵਾਰੀ ਤਕਲੀਫ ਹੁੰਦੀ ਆ ਜਦੋਂ ਇਹ ਗੱਲਾਂ ਸੁਣੀ ਦੀਆਂ ਕਿ ਅਸੀਂ ਝੂਠਾ ਮੂਠਾ ਇਹ ਡਰਾਮਾ ਕਦੋਂ ਬੰਦ ਕਰਾਂਗੇ, ਝੂਠੀ ਮੂਠੀ ਪਾਈ ਹੋਈ ਕਿਰਪਾਨ ਚੋਲਾ ਕਿੰਨਾ ਚਿਰ ਅਸੀਂ ਚੱਲਾਂਗੇ? ਸਾਨੂੰ ਤਾਂ ਡਰ ਲੱਗਦਾ, ਗੁਰੂ ਤੋਂ ਡਰ ਨਹੀਂ ਲੱਗਦਾ ਕਿ ਕਿੰਨਾ ਚਿਰ ਇਹ ਕੰਮ ਚੱਲੂਗਾ ਇੱਦਾਂ। ਕੰਪਰੋਮਾਈਜ਼ਡ ਧਿਰਾਂ ਨੂੰ ਪਛਾਣੋ, ਤੁਹਾਡੇ ਅੰਦਰ ਬੈਠੀਆਂ ਕੰਪਰੋਮਾਈਜ਼ ਧਿਰਾਂ, ਉਹਨਾਂ ਨੂੰ ਪਛਾਣੋ। ਤੁਹਾਡੇ ਇੱਥੇ ਦੇ ਪੋਲੀਟੀਸ਼ੀਅਨ, ਮੈਂ ਇੱਥੇ ਦੇ ਪੋਲੀਟੀਸ਼ੀਅਨ ਨਾਲ ਗੱਲ ਕੀਤੀ ਜਿਨ੍ਹਾਂ ਨੂੰ ਤੁਸੀਂ ਕੌਂਸਲਰ ਬਣਾਉਂਦੇ ਹੋ, ਉਹਨਾਂ ਨੂੰ ਕਿਹਾ ਬਾਜੀ ਤੁਸੀਂ ਇਹਦੇ ਤੇ ਕੋਈ ਸਟੇਟਮੈਂਟ ਦਿਓਗੇ? ਕਹਿੰਦੇ ਨਹੀਂ ਨਹੀਂ, ਇਹ ਸਾਡੀ ਪਾਰਟੀ ਪਾਲਿਸੀ ਆ। ਸ਼ਰਮ ਨਹੀਂ ਆਉਂਦੀ ਇਹਨਾਂ ਨੂੰ? ਵੋਟਾਂ ਲੈਣ ਨੂੰ ਤੁਹਾਡੇ ਗੁਰਦੁਆਰਿਆਂ 'ਚ ਆਉਂਦੇ, ਅੱਜ ਵੀ ਆਏ ਸੀ ਦੋ ਤਿੰਨ, ਮੱਥਾ ਟੇਕ ਕੇ ਚਲੇ ਗਏ ਆ, ਮੈਂ ਦੇਖ ਰਿਹਾ ਸੀ। ਉਹਨਾਂ ਨੂੰ ਵੀ ਮੈਂ ਪੁੱਛਿਆ ਸੀ ਕਿ ਤੁਸੀਂ ਹਿਊਮਨ ਰਾਈਟਸ ਦੇ ਉੱਤੇ ਤਾਂ ਸਟੇਟਮੈਂਟ ਦੇ ਸਕਦੇ ਹੋ, ਇੱਥੇ ਦੇ ਕਾਨੂੰਨ ਤੁਹਾਡੀ ਪਾਰਟੀ ਉਹਦੇ ਤੇ ਕੋਈ ਪਾਬੰਦੀ ਨਹੀਂ ਲਾਉਂਦੀ, ਕੀ ਗੱਲ? ਕਹਿੰਦੇ ਨਹੀਂ। ਸੋ ਜਿੱਥੇ ਆਪਾਂ ਉਹਨਾਂ ਨੂੰ ਯਾਦ ਕਰਦੇ ਆ ਨਾ, ਅੱਜ ਅਸੀਂ ਕਿਹੜੀ ਦੁਨੀਆ ਵਿੱਚ ਜਿਉਂਦੇ ਆ ਉਹਦੇ ਤੇ ਵੀ ਝਾਤੀ ਮਾਰ ਲਿਆ ਕਰੋ। ਮੈਨੂੰ ਲੱਗਦਾ ਇਤਿਹਾਸ ਸੁਣਾਇਆ ਤੇ ਸੁਣਿਆ ਉਹ ਤਾਂ ਪ੍ਰਵਾਨ ਆ ਜੇ ਉਹਦੇ ਤੇ ਅਮਲ ਕਰਕੇ ਅੱਜ ਦੇ ਵਰਤਮਾਨ ਨੂੰ ਪਛਾਣ ਕੇ ਅਸੀਂ ਆਪਣਾ ਆਲਾ ਦੁਆਲਾ ਸਹੀ ਨਹੀਂ ਕਰਦੇ। ਜਿਹੜੇ ਲੋਕ ਪਖੰਡ ਕਰਦੇ ਉਹਨਾਂ ਨੂੰ ਪਛਾਣੋ ਤਾਂ ਕਿ ਅਸੀਂ ਆਪਣੀ ਕੌਮ ਨੂੰ ਅਗਾਂਹ ਵਧਾ ਸਕੀਏ। ਸੋ ਇੰਨੀਆਂ ਕੁ ਬੇਨਤੀਆਂ, ਮਾਫੀ ਚਾਹੁੰਦਾ ਜੇ ਕੁਛ ਗਲਤ ਕਹਿ ਗਿਆ ਹੋਵਾਂ, ਪਰ ਮੈਨੂੰ ਲੱਗਦਾ ਵੀ ਜੋ ਮੈਂ ਕਿਹਾ ਇਹ ਠੀਕ ਹੈ। ਮੈਂ ਤਾਂ ਕਹੂੰਗਾ ਇਹ ਗੱਲ ਹੈ ਆਲੇ ਦੁਆਲੇ ਤੁਹਾਡੇ, ਸੋ ਇਹਨੂੰ ਪਛਾਣੋ। ਸੋ ਇੰਨੀਆਂ ਬੇਨਤੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਭਾਈ DUPINDERJIT SINGH ਜੀ, SIKHSFORJUSTICE ਦਾ, ਜਿਨ੍ਹਾਂ ਨੇ ਆਪਣੇ ਵਿਚਾਰ ਸੰਗਤਾਂ ਦੇ ਨਾਲ ਉਹਨਾਂ ਨੇ ਸਾਂਝੇ ਕੀਤੇ ਹਨ।